ਕੈਪਟਨ ਸਾਹਿਬ ਨੇ ਜਦੋਂ ਇਹ ਬਿਆਨ ਦਿੱਤਾ ਵੀ ਅਕਾਲੀ ਦਲ ਤੋਂ ਬਿਨਾਂ ਸਾਡਾ ਪਿੰਡਾਂ 'ਚ ਪਹੁੰਚਣਾ ਬੜਾ, ਸਾਡੇ ਕੋਲ ਇੱਕ ਵੀ ਮੈਂਬਰ ਸਾਡਾ ਪੇਪਰ ਭਰਨ ਨਹੀਂ ਗਿਆ। ਪਰ ਤੁਸੀਂ ਮੈਨੂੰ ਇੱਕ ਗੱਲ ਦੱਸ ਦਿਓ ਵੀ ਨਰਿੰਦਰ ਮੋਦੀ ਜੀ ਪੰਜਾਬ ਦੇ ਖਿਲਾਫ ਕਰਦੇ ਹੋਣ, ਸਿੱਖਾਂ ਦੇ ਖਿਲਾਫ ਕਰਦੇ? ਸਭ ਤੋਂ ਪਹਿਲਾਂ ਤਾਂ ਸਾਡੇ ਹਲਕਾ ਇੰਚਾਰਜ ਨੇ ਜੀ, ਉਹ ਘਰੋਂ ਬਾਹਰ ਨਹੀਂ ਨਿਕਲੇ।
ਮੋਰਚਾ ਦੇ ਤੁਸੀਂ ਵਾਈਸ ਪ੍ਰੈਜ਼ੀਡੈਂਟ ਹੋ ਪੰਜਾਬ ਦੇ, ਹੈ ਨਾ?
ਜੀ ਜੀ।
ਕੀ ਤੁਸੀਂ ਗੱਲ ਨਹੀਂ ਕੀਤੀ ਉਹਨਾਂ ਨਾਲ? ਜਦੋਂ ਤੁਹਾਨੂੰ ਲੱਗਿਆ ਪਤਾ ਵੀ ਇਹ ਕਾਰਿਆਕਰਤਾ ਖੜੇ ਨੇ ਹੋ ਰਹੇ, ਤੇ ਤੁਹਾਨੂੰ ਪੁੱਛਿਆ ਹੀ ਨਹੀਂ ਗਿਆ?
ਸਾਨੂੰ ਪੁੱਛਿਆ ਨਹੀਂ ਗਿਆ ਹੈਗਾ।
ਨਮਸਕਾਰ, ਸਤਿ ਸ੍ਰੀ ਅਕਾਲ, ਆਦਾਬ ਦੋਸਤੋ। ਦੋਸਤੋ, ਮੈਂ ਤੁਹਾਡਾ ਆਪਣਾ ਰਾਜ ਮੈਂਡਰੋ ਤੇ ਤੁਸੀਂ ਦੇਖ ਰਹੇ ਹੋ Universal News Nation Punjab. ਦੋਸਤੋ, ਹਰ ਵਾਰ ਤੁਹਾਡੇ ਰੂਬਰੂ ਮੈਂ ਕਿਸੇ ਨਾ ਕਿਸੇ ਨਵੇਂ ਲੀਡਰ ਨੂੰ ਜਾਂ ਨਵੇਂ ਕਲਾਕਾਰਾਂ ਨੂੰ ਪੇਸ਼ ਕਰਦਾ, ਲੇਕਿਨ ਅੱਜ ਮਾਹੌਲ ਬੜਾ ਗਰਮ ਹੈ, ਕਿਉਂਕਿ ਗਰਮ ਇਸ ਕਰਕੇ ਹੈ ਕਿ ਪੰਜਾਬ ਦੇ ਵਿੱਚ ਚੁਣਾਵ 14 ਤਰੀਕ ਨੂੰ ਹੋਣ ਜਾ ਰਹੇ ਨੇ। ਹਰ ਇੱਕ ਪਾਰਟੀ ਨੇ ਆਪੋ ਆਪਣੇ ਉਮੀਦਵਾਰ ਚੁਣਾਵ ਦੇ ਵਿੱਚ ਉਤਾਰ ਦਿੱਤੇ ਨੇ। 16 ਮੈਂਬਰ, ਖੰਨੇ ਦੀ ਗੱਲ ਕਰੀਏ ਤਾਂ ਖੰਨੇ ਦੇ ਪਿੰਡਾਂ ਦੇ ਵਿੱਚ 16-16 ਉਮੀਦਵਾਰ ਹਰ ਇੱਕ ਪਾਰਟੀ ਨੇ ਖੜੇ ਕੀਤੇ ਨੇ। ਚਾਹੇ ਗੱਲ ਆਮ ਆਦਮੀ ਪਾਰਟੀ ਦੀ ਹੋਵੇ ਜਾਂ ਹੋਵੇ ਕਾਂਗਰਸ ਦੀ, ਜਾਂ ਗੱਲ ਸ਼੍ਰੋਮਣੀ ਅਕਾਲੀ ਦਲ ਦੀ ਹੋਵੇ ਤੇ ਜਾਂ ਗੱਲ ਹੋਵੇ ਭਾਰਤੀ ਜਨਤਾ ਪਾਰਟੀ ਦੀ, ਜਿਹੜੀ ਕਿ ਸੈਂਟਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਅੱਜ ਦਬਦਬਾ ਹੈ। ਭਾਰਤੀ ਜਨਤਾ ਪਾਰਟੀ ਦਾ ਜਿਹੜਾ ਕਹਿ ਸਕਦੇ ਹਾਂ ਕਿ ਉੱਥੇ ਪੂਰਾ ਚੁਣਾਵ ਦੀ ਗੱਲ ਕਰਦੇ ਹਾਂ ਕਿ ਚੁਣਾਵ ਦਾ ਮਾਹੌਲ ਜਿਹੜਾ ਹੈ, ਮਾਹੌਲ ਭਖਿਆ ਹੋਇਆ ਹੈ। ਔਰ ਭਾਜਪਾ ਦੇ ਬੜੇ ਬੜੇ ਦਾਅਵੇ ਨੇ ਪੰਜਾਬ ਦੇ ਵਿੱਚ ਕਿ ਭਾਜਪਾ ਇਕੱਲੇ ਤੌਰ ਤੇ ਚੁਣਾਵ ਲੜੂਗੀ, ਜਦੋਂ ਕਿ ਕੈਪਟਨ ਅਮਰਿੰਦਰ ਸਿੰਘ ਨੇ ਇੱਕ ਗੱਲ, ਬਹੁਤ ਬੜੀ ਗੱਲ ਕੀਤੀ ਸੀ ਉਹਨਾਂ ਨੇ ਕਿ ਜੇਕਰ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਕੁਝ ਕਰਨਾ ਚਾਹੁੰਦੀ ਹੈ, ਉਦੋਂ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਨਾਲ ਲੈ ਕੇ ਤੁਰਨਾ ਹੀ ਪੈਣਾ ਹੈ। ਉਹਨਾਂ ਦੀ ਗੱਲ ਦੇ ਉੱਪਰ ਕਾਫੀ ਕੰਟਰੋਵਰਸ਼ਲ ਵੀ ਹੋਈ। ਉਹਨਾਂ ਭਾਜਪਾ ਦੇ ਕਾਰਿਆਕਰਤਾ ਨੇ ਕਿਹਾ ਕਿ ਅਸੀਂ ਚੁਣਾਵ ਪੰਜਾਬ ਦੇ ਵਿੱਚ ਇਕੱਲੇ ਤੌਰ ਤੇ ਲੜਾਂਗੇ। ਦੋਸਤੋ, ਮੈਂ ਗੱਲ ਇਹ ਬਾਰ-ਬਾਰ ਤਾਂ ਕਹਿ ਰਿਹਾ ਕਿ ਭਾਰਤੀ ਜਨਤਾ ਪਾਰਟੀ ਹਿੰਦੁਸਤਾਨ ਦੇ ਵਿੱਚ ਰਾਜ ਕਰ ਰਹੀ ਹੈ। ਇੱਕ ਬਹੁਤ ਵਧੀਆ ਉਪਰਾਲਾ ਹੈ। ਸਾਡੇ ਨਰਿੰਦਰ ਮੋਦੀ ਜੀ ਜਿਹੜੇ ਹੈ, ਅੱਜ ਪੂਰੀ ਦੁਨੀਆ ਦੇ ਵਿੱਚ ਹਿੰਦੁਸਤਾਨ ਦਾ ਪਹਿਚਾਣ ਬਣਾ ਚੁੱਕੇ ਨੇ। ਲੇਕਿਨ ਪੰਜਾਬ ਦੀ ਗੱਲ, ਪੰਜਾਬ ਦੀ ਬਦਕਿਸਮਤੀ ਕਹਿ ਸਕਦੇ ਹਾਂ, ਕਿਉਂਕਿ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅਤੇ ਭਾਜਪਾ ਦਾ ਨਹੁੰ ਮਾਸ ਦਾ ਰਿਸ਼ਤਾ ਸੀ, ਪਰ ਕਿਸੇ ਕਾਰਨਵਸ਼ ਇਹ ਰਿਸ਼ਤਾ ਟੁੱਟਦਾ ਦਿਖਾਈ ਦਿੱਤਾ। ਹੁਣ ਜਦੋਂ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਕਿ ਭਾਰਤੀ ਜਨਤਾ ਪਾਰਟੀ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਰਤਾਵਾਂ ਨੂੰ ਨਾਲ ਲੈ ਕੇ ਚੁਣਾਵ ਲੜਨੇ ਹੀ ਪੈਣੇ ਹੈ, ਉਹਦੇ ਉੱਪਰ ਮੈਂ ਕਿਹਾ ਸੀ ਕਿ ਕਈ ਵਾਰ ਕੰਟਰੋਵਰਸ਼ਨ ਹੋਈ। ਹੁਣ ਗੱਲ ਕਰਦੇ ਹਾਂ ਕਿ ਚੁਣਾਵਾਂ ਦੀ, ਜੋ ਚੁਣਾਵ ਪੰਜਾਬ ਦੇ ਵਿੱਚ 14 ਤਰੀਕ ਨੂੰ ਹੋਣ ਜਾ ਰਹੇ ਨੇ, ਉਹਦੇ ਸੰਬੰਧ ਦੇ ਵਿੱਚ ਮੈਂ ਪਹਿਲਾਂ ਵੀ ਇੱਕ ਵੀਡੀਓ ਪਾਈ ਸੀ ਕਿ ਖੰਨੇ ਇਲਾਕੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਵੀ ਆਪਣੇ ਕਾਰਜਕਰਤਾ ਖੜੇ ਕੀਤੇ ਨੇ ਤੇ ਕਾਂਗਰਸ ਨੇ ਵੀ ਤੇ ਆਮ ਆਦਮੀ ਪਾਰਟੀ ਨੇ ਵੀ। ਲੇਕਿਨ ਭਾਜਪਾ, ਜਿਹੜੀ ਕਿ ਪੰਜਾਬ ਦੇ ਵਿੱਚ ਬੜੇ ਬੜੇ ਦਾਅਵੇ ਕਰਦੀ ਹੈ ਕਿ ਪੰਜਾਬ ਦੇ ਵਿੱਚ ਇਕੱਲੇ ਤੌਰ ਦੇ ਉੱਪਰ ਜਿਹੜੇ ਹੈ ਭਾਜਪਾ ਇਲੈਕਸ਼ਨ ਜਿੱਤੂਗੀ, ਉਹਨਾਂ ਦੇ ਦਾਅਵੇ ਜਿਹੜੇ ਨੇ ਖੋਖਲੇ ਹੁੰਦੇ ਦਿਖਾਈ ਦੇ ਰਹੇ ਨੇ।
ਕਿਉਂਕਿ ਭਾਜਪਾ ਵੱਲੋਂ ਖੰਨੇ ਜ਼ਿਲ੍ਹੇ ਦੇ ਵਿੱਚ ਇੱਕ ਵੀ ਕਾਰਿਆਕਰਤਾ ਜਿਹੜਾ ਹੈ ਇਹਨਾਂ ਚੁਣਾਵਾਂ ਦੇ ਵਿੱਚ ਨਹੀਂ ਉਤਾਰਿਆ ਗਿਆ। ਆਖਰ ਕਾਰਨ ਕੀ ਸੀ? ਮੇਰੇ ਨਾਲ ਭਾਜਪਾ ਦੇ ਕਿਸਾਨ ਮੋਰਚਾ ਦੇ ਵਾਈਸ ਪ੍ਰਧਾਨ ਅਮਰਿੰਦਰ ਢੀਂਡਸਾ ਜੀ ਮੇਰੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿਉਂਕਿ ਕੁਝ ਸਵਾਲ ਇਹਨਾਂ ਨੇ ਵੀ ਖੜੇ ਕੀਤੇ ਸੀ ਭਾਰਤੀ ਜਨਤਾ ਪਾਰਟੀ ਦੇ ਉੱਪਰ। ਢੀਂਡਸਾ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਮੈਨਰੋ ਜੀ, ਜੋ ਤੁਸੀਂ ਸਾਡੀ ਪਾਰਟੀ ਦੀ, ਸਾਡੇ ਪੰਜਾਬ ਦੀ, ਸਾਡੇ ਦੇਸ਼ ਦੀ ਵੱਧ ਚੜ੍ਹ ਕੇ ਗੱਲ ਰੱਖਦੇ ਹੋ। ਤੁਹਾਡਾ ਪਹਿਲਾਂ ਮੇਰੇ ਘਰ ਪਹੁੰਚਣ ਤੇ ਮੈਂ ਬਹੁਤ ਜੀ ਆਇਆਂ ਆਖਦਾ ਜੀ, ਧੰਨਵਾਦ
ਢੀਂਡਸਾ ਸਾਹਿਬ, ਗੱਲਾਂ ਕੁਝ ਕੜਵੀਆਂ ਹੋਣਗੀਆਂ ਕਿਉਂਕਿ ਦੇਖੋ ਤੁਸੀਂ ਭਾਰਤੀ ਜਨਤਾ ਪਾਰਟੀ ਦੇ ਇੱਕ ਸਿਰਕੱਢ ਆਗੂ ਹੋ।
ਜੀ। ਜੀ ਜੀ ਜੀ।
ਤੁਸੀਂ ਦੇਖਿਆ ਹੋਣਾ ਕਿ ਪਹਿਲਾਂ ਕੁਝ ਚਿਰ ਪਹਿਲਾਂ ਕੈਪਟਨ ਸਾਹਿਬ ਨੇ ਇੱਕ ਬਿਆਨ ਦਿੱਤਾ ਸੀ ਕਿ ਪੰਜਾਬ ਦੇ ਵਿੱਚ ਜੇ ਭਾਰਤੀ ਜਨਤਾ ਪਾਰਟੀ ਕੁਝ ਕਰਨਾ ਚਾਹੁੰਦੀ ਹੈ ਤਾਂ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਗੱਠਜੋੜ ਕਰਨਾ ਹੀ ਪੈਣਾ ਹੈ।
ਜੀ ਜੀ।
ਲੇਕਿਨ ਭਾਜਪਾ ਦੇ ਕਾਰਜਕਰਤਾਵਾਂ ਨੇ, ਭਾਜਪਾ ਦੇ ਜੋ ਲੀਡਰ ਨੇ ਪੰਜਾਬ ਲੈਵਲ ਦੇ, ਉਹਨਾਂ ਨੇ ਬੜੀ ਕੰਟਰੋਵਰਸ਼ਨ ਵੀ ਕੀਤੀ ਹੈ ਨਾ, ਉਹਦੇ ਉੱਪਰ ਕਾਫੀ ਕੁਝ ਕਿਹਾ ਵੀ। ਤੁਸੀਂ ਕੀ ਕਹਿਣਾ ਚਾਹੁੰਦੇ ਇਸ ਚੀਜ਼ ਤੋਂ? ਪਹਿਲਾਂ ਸਟਾਰਟਿੰਗ ਆਪਾਂ ਇੱਥੋਂ ਕਰਦੇ ਹਾਂ।
ਦੇਖੋ, ਕੈਪਟਨ ਸਾਹਿਬ ਨੇ ਆਪਣੀ ਜੋ ਉਹਨਾਂ ਦਾ ਇੰਨੀ ਉਮਰ ਹੋਈ ਹੈ ਜੀ, ਤਜਰਬਾ ਹੈ, ਉਹਨਾਂ ਨੇ ਆਪਣੇ ਤਜਰਬੇ ਦੇ ਮੱਦੇਨਜ਼ਰ ਰੱਖਦੇ ਹੋਏ ਤੇ ਪੰਜਾਬ ਦੀ ਜਿਹੜੀ ਗਰਾਊਂਡ ਰਿਪੋਰਟ ਆ ਉਹ ਦਿੱਤੀ ਆ। ਸ਼ਾਇਦ ਸਾਡੇ ਪੰਜਾਬ ਦੀ ਗਰਾਊਂਡ ਰਿਪੋਰਟ ਆ ਜਿਹੜੀ ਉੱਪਰ ਦਿੱਲੀ ਤੱਕ ਪਹੁੰਚ ਨਹੀਂ ਰਹੀ। ਸਾਡੀ ਜਿਹੜੀ ਭਾਰਤੀ ਜਨਤਾ ਪਾਰਟੀ ਆ, ਸਾਡੇ ਇੱਕ MLA ਤੋਂ ਲੈ ਕੇ ਅੱਜ ਦੇਸ਼ ਦੇ ਵਿੱਚ ਸਾਡੀ ਸਰਕਾਰ ਬਣੀ ਹੋਈ ਆ। ਕੈਪਟਨ ਸਾਹਿਬ ਨੇ ਜਦੋਂ ਇਹ ਬਿਆਨ ਦਿੱਤਾ ਵੀ ਅਕਾਲੀ ਦਲ ਤੋਂ ਬਿਨਾਂ ਸਾਡਾ ਪਿੰਡਾਂ 'ਚ ਪਹੁੰਚਣਾ ਬੜਾ ਮੁਸ਼ਕਿਲ ਆ, ਉਸ ਦੇ ਉੱਤੇ ਸਾਡੇ ਕਈ BJP ਦੇ ਭਰਾਵਾਂ ਨੇ ਇਹ ਬਿਆਨ ਦਿੱਤੇ ਵੀ ਇਹ ਗਲਤ ਗੱਲ ਆ। ਪਰ ਸਾਡੇ ਹੁਣ ਚੋਣਾਂ ਆ ਰਹੀਆਂ ਨੇ ਬਲਾਕ ਸੰਮਤੀ ਦੀਆਂ ਤੇ ਜ਼ਿਲ੍ਹਾ ਪਰਿਸ਼ਦ ਦੀਆਂ।
ਬਿਲਕੁਲ।
ਸੱਚਾਈ ਇਹ ਹੈ ਕਿ ਸਾਡੇ ਕੋਲ ਇੱਕ ਵੀ ਮੈਂਬਰ ਸਾਡਾ ਪੇਪਰ ਭਰਨ ਨਹੀਂ ਗਿਆ। ਸਾਡੀ ਇਹ ਬੜੀ ਬਦਕਿਸਮਤੀ ਹੈ ਜੀ, ਮੈਂ ਆਪਦੀ ਵੀ ਮੰਨਦਾ, ਸਾਡੇ ਹਲਕਾ ਇੰਚਾਰਜ ਦੀ ਵੀ ਗਲਤੀ ਆ ਤੇ ਜ਼ਿਲ੍ਹਾ ਪ੍ਰਧਾਨ ਦੀ ਤੇ ਸਟੇਟ ਲੀਡਰਸ਼ਿਪ ਦੀ ਵੀ ਇਹ ਗਲਤੀ ਆ ਵੀ ਕਿੱਥੇ ਕਮੀ ਰਹੀ ਹੈ ਵੀ ਸਾਡੇ ਕੋਲ ਪੇਪਰ ਭਰਨ ਨੂੰ ਤਾਂ ਪਿੰਡਾਂ ਦੀਆਂ ਵੋਟਾਂ ਲਈ ਕੋਈ ਹੈ ਨਹੀਂ, ਅਸੀਂ ਸਰਕਾਰ ਕਿਵੇਂ ਬਣਾਵਾਂਗੇ?
ਢੀਂਡਸਾ ਸਾਹਿਬ, ਤੁਸੀਂ ਦਾਅਵੇ ਕਾਹਦੇ ਕਰ ਰਹੇ ਹੋ ਬੜੇ ਬੜੇ? ਕਾਹਦੇ ਭਾਜਪਾ ਬੜੇ ਬੜੇ ਦਾਅਵੇ ਕਰਦੀ ਹੈ ਕਿ ਅਸੀਂ ਪੰਜਾਬ ਦੇ ਵਿੱਚ ਬੜੀ ਜਿੱਤ ਹਾਸਲ ਕਰਾਂਗੇ?
ਦੇਖੋ, ਭਾਜਪਾ ਦਾਅਵੇ ਇਸ ਕਰਕੇ ਕਰ ਰਹੀ ਹੈ ਜੀ ਕਿਉਂਕਿ ਉਹਨੇ ਸਾਰੇ ਕੰਟਰੀ ਦੇ ਵਿੱਚ, ਤੁਸੀਂ ਹੁਣੇ ਦੇਖੋ, ਪਹਿਲਾਂ ਹਰਿਆਣੇ 'ਚ ਚੋਣਾਂ ਹੋਈਆਂ, ਉੱਥੇ ਲੋਕ ਕਹਿ ਰਹੇ ਸੀ ਵੀ ਕਾਂਗਰਸ ਆ ਰਹੀ ਆ। ਜਿਹੜੀ ਭਾਜਪਾ ਦੀ ਮਾਈਕਰੋ ਮੈਨੇਜਮੈਂਟ ਹੈ ਜੋ ਉਹਦੇ ਕਰਕੇ ਦੇਖੋ, ਹੁਣ ਤੁਸੀਂ ਬਿਹਾਰ 'ਚ ਦੇਖੋ, ਬਿਹਾਰ 'ਚ ਵੀ ਸਾਡੀ ਪੂਰਨ ਬਹੁਮਤ ਅੱਗੇ ਨਾਲੋਂ ਅਸੀਂ ਬੈਟਰ ਹੋ ਕੇ ਆਏ ਹਾਂ ਜੀ, ਸਾਡੀ ਸਰਕਾਰ ਬਣਾਈ ਆ। ਇਸੇ ਤੱਥ ਦੇ ਸਾਡੇ ਨਰਿੰਦਰ ਮੋਦੀ ਜੀ ਨੇ, JP Nadda ਜੀ ਨੇ, ਅਮਿਤ ਸ਼ਾਹ ਜੀ ਨੇ, ਉਹਨਾਂ ਦੀ ਸੋਚ ਹੈ ਕਿ ਪੰਜਾਬ ਦੇ ਵਿੱਚ ਵੀ ਸਾਨੂੰ ਕੋਈ ਬਹੁਤੀ ਦੂਰ ਨਹੀਂ ਹੈ, ਅਸੀਂ ਸਰਕਾਰ ਬਣਾ ਸਕਦੇ ਹਾਂ।
ਕਿਤੇ ਐਂ ਤਾਂ ਨਹੀਂ ਵੀ ਪੰਜਾਬ ਨੂੰ ਉਹਨੇ ਓਹਲੇ ਕੀਤਾ ਹੋਵੇ ਵੀ ਛੱਡੋ ਕੀ 8 ਸੀਟਾਂ ਦੀ ਗੱਲ, 8 ਦੀ ਜਿਹੜੀ ਚੀਜ਼ ਆ ਵੀ।
ਨਹੀਂ, ਦੇਖੋ, ਪੰਜਾਬ ਨੂੰ ਓਹਲੇ ਕਰਨ ਦੇ ਵਿੱਚ ਕਈ ਸਾਡੇ ਕੰਟਰੋਵਰਸੀਆਂ ਨੇ ਇੱਥੇ ਸਾਡੇ ਸਿੱਖ ਭਾਈਚਾਰੇ ਨੂੰ, ਜ਼ਿਮੀਂਦਾਰ ਭਾਈਚਾਰੇ ਨੂੰ ਬੜਾ ਜ਼ਿਆਦਾ ਟਿੱਚਰਾਂ ਕਰੀ ਜਾਂਦੇ ਨੇ ਵੀ ਭਾਜਪਾ ਤੁਹਾਡੇ ਨਾਲ ਵਿਤਕਰਾ ਕਰਦੀ ਹੈ। ਪਰ ਮੈਨਰੋ ਸਾਹਿਬ, ਤੁਸੀਂ ਵੀ ਦੇਖਦੇ ਹੋ, ਮੈਂ ਵੀ ਜਾਣਦਾ, ਮੈਂ ਵੀ ਇੱਕ ਸਿੱਖ ਪਰਿਵਾਰ ਤੋਂ ਹਾਂ, ਜੱਟ ਹਾਂ, ਆੜ੍ਹਤੀਏ ਦਾ ਵੀ ਮੇਰਾ ਵਪਾਰ ਆ। ਪਰ ਤੁਸੀਂ ਮੈਨੂੰ ਇੱਕ ਗੱਲ ਦੱਸ ਦਿਓ ਵੀ ਨਰਿੰਦਰ ਮੋਦੀ ਜੀ, ਪੰਜਾਬ ਦੇ ਖਿਲਾਫ ਕਰਦੇ ਹੋਣ, ਸਿੱਖਾਂ ਦੇ ਖਿਲਾਫ ਕਰਦੇ ਹੋਣ। ਯੂਨੀਵਰਸਿਟੀ ਦਾ ਮੁੱਦਾ ਸੀਗਾ, ਉਹ ਵੀ ਉਹਨਾਂ ਨੇ ਕੈਂਸਲ ਕਰਤਾ, ਠੀਕ ਹੈ ਕਿ ਨਹੀਂ?
ਕਿਸਾਨਾਂ ਵਾਲਾ ਵੀ ਕੀਤਾ।
ਕਿਸਾਨਾਂ ਵਾਲਾ ਵੀ ਉਹਨਾਂ ਨੇ ਮੁੱਦਾ ਕੈਂਸਲ ਕਰਤਾ। ਅਸੀਂ ਵੀ ਜ਼ੋਰ ਲਾਇਆ ਸੀ, ਉਦੋਂ ਅਸੀਂ ਕਾਂਗਰਸ ਪਾਰਟੀ 'ਚ ਸੀ, ਪਰ ਮੈਨੂੰ ਨਹੀਂ ਲੱਗਦਾ ਕਿਤੇ ਵੀ ਜਿਹੜੀ ਸੈਂਟਰ ਦੀ ਲੀਡਰਸ਼ਿਪ ਆ ਵੀ ਪੰਜਾਬ ਨੂੰ ਕਿਤੇ ਦਰਕਿਨਾਰ ਕਰ ਰਹੀ ਹੈ, ਇਦਾਂ ਦੀ ਕੋਈ ਗੱਲ।
ਨਹੀਂ, ਬਿਲਕੁਲ ਤੁਹਾਡੀ ਗੱਲ ਸਹੀ ਹੈ ਕਿ ਕਦੇ ਵੀ ਮੋਦੀ ਸਾਹਿਬ ਦੇ ਮੂੰਹ ਤੋਂ ਐਸੀ ਗੱਲ ਨਹੀਂ ਸੁਣੀ ਕਿ ਪੰਜਾਬ ਦੇ ਖਿਲਾਫ ਹੋਣ। ਪੰਜਾਬ ਬਾਰੇ ਹਮੇਸ਼ਾ ਹੀ ਉਹਨਾਂ ਨੇ ਸੋਚਿਆ।
ਬਿਲਕੁਲ ਜੀ।
ਲੇਕਿਨ ਢੀਂਡਸਾ ਸਾਹਿਬ, ਦਾ ਗੱਲ ਇੱਕ ਹੈ, ਕਿਉਂਕਿ ਚੁਣਾਵ ਦਾ ਬਿਗਲ ਹੈ ਇਹ, ਹੈ ਨਾ?
ਜੀ ਜੀ ਬਿਲਕੁਲ।
ਸੰਮਤੀ ਦੀ ਜਿਹੜੀ, ਜੇ ਆਪਾਂ ਕਹਿ ਸਕਦੇ ਹਾਂ ਕਿ ਜੇ ਭਾਜਪਾ ਨੇ ਪੰਜਾਬ ਦੇ ਵਿੱਚ ਆਪਣੀ ਹੋਂਦ ਬਣਾਉਣੀ ਹੈ ਤਾਂ ਉਹਨਾਂ ਨੂੰ ਪਿੰਡਾਂ ਦੇ ਵਿੱਚ ਜਾਣਾ ਹੀ ਪੈਣਾ ਹੈ। ਔਰ ਇੱਕ ਬਹੁਤ ਵਧੀਆ ਮੌਕਾ ਸੀਗਾ ਇਹਨਾਂ ਵਾਸਤੇ।
ਬਿਲਕੁਲ ਜਾਣਾ ਬਿਲਕੁਲ ਸੀਗਾ।
ਜਿਹੜੇ ਇਹ ਚੁਣਾਵ ਸੀ, ਇੱਕ ਬੜਾ ਮੌਕਾ ਸੀ।
ਬਿਲਕੁਲ ਸੀਗਾ।
ਕੀ ਕਾਰਨ ਹੁੰਦੇ ਹੋ ਕਿ ਕਾਹਤੇ ਨਹੀਂ ਕਾਗਜ਼ ਭਰੇ ਗਏ? ਕਿਆ ਕਿਸੇ ਆਮ ਆਦਮੀ ਪਾਰਟੀ ਨੇ ਜਿਹੜੇ ਹੈ ਕਾਗਜ਼ ਰੱਦ ਕਰਾ ਦਿੱਤੇ ਜਾਂ ਕੀ ਕੀ ਮੰਨਦੇ ਹੋ, ਕੀ ਹੋਇਆ ਇਹ?
ਦੇਖੋ, ਸਭ ਤੋਂ ਪਹਿਲਾਂ ਤਾਂ ਸਾਡੇ ਹਲਕਾ ਇੰਚਾਰਜ ਨੇ ਜੀ, ਉਹ ਘਰੋਂ ਬਾਹਰ ਨਹੀਂ ਨਿਕਲੇ। ਉਹਨਾਂ ਨੇ ਜਿਸ ਦਿਨ ਦੀ ਇਲੈਕਸ਼ਨ ਹੋਈ, ਉਹ ਤੋਂ ਬਾਅਦ ਸ਼ਾਇਦ ਉਹਨਾਂ ਦਾ ਕੋਈ ਪਰਸਨਲੀ ਕੰਮ ਹੋਵੇ ਜਾਂ ਉਹ ਜਾਣੀ ਪਾਰਟੀ ਤੋਂ ਮੈਨੂੰ ਨਹੀਂ ਲੱਗਿਆ ਕੋਈ ਪ੍ਰੋਗਰਾਮ ਉਹਨਾਂ ਨੇ ਕਰਿਆ ਹੋਵੇ। ਦੂਜੀ, ਤੁਹਾਨੂੰ ਪਤਾ ਵੀ ਜਿਹੜੀ ਇਹ ਸੰਗਠਨ ਦੇ ਨਾਲ ਪਾਰਟੀ ਚੱਲਦੀ ਹੈ ਬੀਜੇਪੀ, ਤੇ ਜ਼ਿਲ੍ਹੇ ਦੇ ਵਿੱਚ ਜਿਹੜਾ ਸੰਗਠਨ ਦੀ ਮੁੱਖ ਭੂਮਿਕਾ ਹੁੰਦੀ ਹੈ, ਉਹ ਹੁੰਦੀ ਹੈ ਜੀ ਜ਼ਿਲ੍ਹਾ ਪ੍ਰਧਾਨ ਦੀ। ਤੇ ਜ਼ਿਲ੍ਹਾ ਪ੍ਰਧਾਨ ਨੂੰ ਇੱਥੇ ਚਾਹੀਦਾ ਸੀਗਾ, ਮੀਟਿੰਗਾਂ ਹੋਈਆਂ, ਦੇਖੋ ਅਸੀਂ ਵੀ ਲੀਡਰਾਂ, ਮੇਰੀ 10 ਵੀਰਾਂ ਨਾਲ ਹੋਰ ਗੱਲਬਾਤ ਹੋਈ ਤੇ ਕੋਈ ਜਿਹੜੇ ਪ੍ਰੇਮੀ ਨੇ, ਜਿਨ੍ਹਾਂ ਨੂੰ ਲੋਕ ਅੰਨੇ ਭਗਤ ਕਹਿ ਦਿੰਦੇ ਨੇ ਬੀਜੇਪੀ ਦੇ, ਉਹ ਵੀ ਬੜੇ ਨਿਰਾਸ਼ ਹੋਏ।
ਹੂੰ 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 ਬਿਲਕੁਲ ਬਿਲਕੁਲ।
ਉਹਨਾਂ ਨੇ ਫੋਨ ਕਰਿਆ ਵੀ ਯਾਰ ਇਹ ਕੀ ਗੱਲ ਹੋਈ ਹੈ। ਮੈਂ ਤਾਂ ਦੇਖੋ ਸਾਡੀ ਵੀ ਗਲਤੀ ਹੈ ਇਹਦੇ ਵਿੱਚ, ਪਰ ਸਾਨੂੰ ਤਾਂ ਪੁੱਛਿਆ ਨਹੀਂ ਗਿਆ। ਪਿੰਡਾਂ 'ਚ ਸਾਡਾ ਟੱਚ ਹੈਗਾ, ਉਹ ਬੰਦਿਆਂ ਨੇ ਵੀ ਸਾਨੂੰ ਕਿਹਾ ਜਿਹੜੇ ਅੰਨੇ ਭਗਤ ਨੇ ਲਾ ਲਓ ਜਾਂ ਜਿਹੜੇ ਬੀਜੇਪੀ ਨੂੰ ਪਿਆਰ ਕਰਦੇ ਨੇ ਤੇ ਬੀਜੇਪੀ ਦੀ ਵਿਚਾਰਧਾਰਾ ਨਾਲ ਜੁੜੇ ਹੋਏ ਨੇ, ਰਾਜਨੀਤਿਕ ਨਹੀਂ ਹੈਗੇ, ਉਹਨਾਂ ਨੂੰ ਵੀ ਬੜਾ ਇਸ ਚੀਜ਼ ਦਾ ਉਹ ਗਿਲਟੀ ਫੀਲ ਹੋਈ ਵੀ ਯਾਰ ਸਾਡੇ ਕੋਲ ਬੰਦੇ ਵੀ ਨਹੀਂ ਹੈਗੇ ਖੜੇ ਕਰਨ ਨੂੰ।
ਨਹੀਂ, ਤੁਸੀਂ ਕਿਸਾਨ ਮੋਰਚਾ ਦੇ ਤੁਸੀਂ ਵਾਈਸ ਪ੍ਰੈਜ਼ੀਡੈਂਟ ਹੋ ਪੰਜਾਬ ਦੇ, ਹੈ ਨਾ?
ਜੀ ਜੀ ਜੀ।
ਕੀ ਤੁਸੀਂ ਗੱਲ ਨਹੀਂ ਕੀਤੀ ਉਹਨਾਂ ਨਾਲ ਜਦੋਂ ਤੁਹਾਨੂੰ ਲੱਗਿਆ ਪਤਾ ਵੀ ਇਹ ਕਾਰਿਆਕਰਤਾ ਖੜੇ ਨਹੀਂ ਹੋ ਰਹੇ, ਕਿ ਤੁਹਾਨੂੰ ਪੁੱਛਿਆ ਹੀ ਨਹੀਂ ਗਿਆ?
ਸਾਨੂੰ ਪੁੱਛਿਆ ਨਹੀਂ ਗਿਆ ਹੈਗਾ ਜੀ।
ਅੱਛਾ, ਕੋਈ ਮੀਟਿੰਗਾਂ ਦੇ ਵਿੱਚ ਕੋਈ ਕਿਸਾਨ ਮੋਰਚਾ, ਕਿਉਂਕਿ ਕਿਸਾਨਾਂ ਨਾਲ ਅਟੈਚ ਹੈ ਨਾ ਸਾਰੇ ਇਲੈਕਸ਼ਨ ਜਿਹੜੇ।
ਨਹੀਂ, ਕੋਈ ਮੀਟਿੰਗ ਦੇ ਵਿੱਚ ਸਾਨੂੰ ਕੋਈ ਮੀਟਿੰਗ ਦੇ ਵਿੱਚ ਬੁਲਾਵਾ ਨਹੀਂ ਆਇਆ ਹੈਗਾ ਜੀ, ਤੇ ਕੋਈ ਸਾਨੂੰ ਪੁੱਛਿਆ ਨਹੀਂ ਗਿਆ। ਫਿਰ ਆਪਾਂ ਜਦੋਂ ਆਪਾਂ ਨੂੰ ਆਵੇ ਨਾ ਇੱਥੇ, ਹੁਣ ਸਾਡੇ ਇੰਚਾਰਜ ਲਾਏ ਨੇ ਜਗਦੀਪ ਚੀਮਾ ਜੀ, ਉਹ ਅਕਾਲੀ ਦਲ ਤੋਂ ਆਏ ਨੇ, ਮੈਨੂੰ ਤਾਂ ਲੱਗਦਾ ਉਹ ਦੁਖੀ ਹੋਣਗੇ ਵੀ ਮੈਂ ਕਿੱਥੇ ਫਸ ਗਿਆ, ਉਹ ਪਾਰਟੀ ਛੱਡ ਗਿਆ ਨਹੀਂ ਵੀ ਇਹਦੇ ਵਿੱਚ ਤਾਂ ਸਾਨੂੰ ਬੰਦੇ ਖੜੇ ਹੋਣ ਨੂੰ ਵੀ ਨਹੀਂ ਮਿਲਦੇ।
ਹੂੰ
ਘੱਟੋ ਘੱਟ ਉਹਨਾਂ ਦੀ ਸੰਗਠਨਾਤਮਕ ਸੁਖਬੀਰ ਬਾਦਲ ਦੀ ਦੇਖੋ ਇਹ ਤਾਰੀਫ ਕਰਨੀ ਪੈਂਦੀ ਹੈ ਵੀ ਇੱਕ ਪਾਸੇ ਉਹਦੇ ਪੰਜਾਬ ਮਗਰ ਪਿਆ ਹੋਇਆ, ਇੱਕ ਪਾਸੇ ਉਹਦੇ ਪਾਰਟੀ ਦੇ ਬੰਦੇ ਮਗਰ ਪਏ ਹੋਏ ਨੇ, ਪਰ ਫਿਰ ਵੀ ਉਹ ਆਪਣੇ ਬੰਦਿਆਂ ਨਾਲ ਖੜਾ ਹੈ, ਠੀਕ ਹੈ ਕਿ ਨਹੀਂ?
ਬੰਦੇ ਖੜੇ ਆ।
ਅਸੀਂ ਸਾਡੀ ਪਾਰਟੀ ਕਿੱਥੇ ਸਟੈਂਡ ਕਰਦੀ ਹੈ?
ਨਹੀਂ, ਫਿਰ ਕੀ ਮੰਨਦੇ ਹੋ ਇਲੈਕਸ਼ਨਾਂ ਦੇ ਵਿੱਚ, ਜਿਹੜੇ ਇਲੈਕਸ਼ਨ ਆ ਰਹੇ ਨੇ, ਉਹਨਾਂ 'ਚ ਕੀ ਮੰਨਦੇ ਹੋ ਵੀ ਜਿੱਤ ਹੋਊ, ਸੀਟਾਂ ਲਓਗੇ?
ਜੀ, ਦੇਖੋ ਮੈਂ ਤੁਹਾਨੂੰ ਭਰਾ ਜੀ ਗੱਲ ਇਹ ਹੈ ਵੀ ਜਿੱਤ ਤਾਂ ਤਾਂ ਹੋਊ ਜੇ ਆਪਾਂ ਲੜਨ ਜਾਵਾਂਗੇ, ਅਸੀਂ ਤਾਂ ਲੜਨੇ ਨਹੀਂ ਗਏ। ਇਹ ਬਹੁਤ ਵੱਡੀ ਸਾਡੀ ਪਾਰਟੀ ਨੂੰ ਸੋਚਣਾ ਪੈਣਾ।
ਸੈਂਟਰ ਦੀ ਲੀਡਰਸ਼ਿਪ ਨੂੰ ਧਿਆਨ ਦੇਣਾ ਪੈਣਾ, ਪੰਜਾਬ ਦੀ ਲੀਡਰਸ਼ਿਪ ਨੂੰ ਧਿਆਨ ਦੇਣਾ ਪੈਣਾ ਵੀ ਇਹ ਜਿਹੜੀ ਰਿਪੋਰਟਿੰਗ ਆ ਉਹ ਗਲਤ ਕਿੱਥੋਂ ਹੋ ਰਹੀ ਹੈ, ਕਿਉਂ ਬੰਦੇ ਨਹੀਂ ਮਿਲੇ, ਕਿਉਂ ਖੜੇ ਨਹੀਂ ਕਰੇ ਗਏ। ਜਿਹੜਾ ਦੋਸ਼ੀ ਹੈ, ਚਾਹੇ ਉਹ ਮੈਂ ਹੋਵਾਂ, ਚਾਹੇ ਉਹ ਕੋਈ ABC ਜੋ ਵੀ ਪਰਸਨ ਹੈਗਾ, ਉਹਦੇ ਤੇ ਕਾਰਵਾਈ ਹੋਣੀ ਚਾਹੀਦੀ।
ਚਲੋ ਤੁਸੀਂ ਕਿਸਾਨ ਮੋਰਚਾ ਦੇ ਨਾ ਵਾਈਸ ਪ੍ਰੈਜ਼ੀਡੈਂਟ ਹੋ, ਕੀ ਤੁਸੀਂ ਇਸ ਚੁਣਾਵ ਦੇ ਜਿਵੇਂ ਕਾਗਜ਼ੀ ਦਾਖਲ ਨਹੀਂ ਹੋਏ, ਉਸ ਤੋਂ ਬਾਅਦ ਤੁਸੀਂ ਕਿਸੇ ਲੀਡਰਾਂ ਨਾਲ ਜਾਂ ਉੱਪਰ ਲੀਡਰਾਂ ਨਾਲ ਕੋਈ ਸੰਪਰਕ ਕੀਤਾ?
ਜੀ। ਨਹੀਂ, ਬਿਲਕੁਲ ਮੈਂ ਕਰਿਆ ਜੀ। ਮੈਂ ਸਾਡੇ ਜੋ ਸੰਗਠਨ ਮੰਤਰੀ ਨੇ ਸ਼੍ਰੀ ਨਿਵਾਸਲੂ ਜੀ, ਉਹਨਾਂ ਨੂੰ ਵੀ ਮੈਸੇਜ ਕਰਿਆ ਜੀ ਤੇ ਸੁਨੀਲ ਜਾਖੜ ਜੀ ਨੂੰ ਵੀ ਸਾਰੀ ਰਿਪੋਰਟਿੰਗ ਕਰੀ ਹੈ ਤੇ ਕੁਝ ਦਿਨਾਂ ਦੇ ਵਿੱਚ ਜਾ ਕੇ ਮੈਂ ਸੰਗਠਨ ਮੰਤਰੀ ਨਾਲ ਮੁਲਾਕਾਤ ਵੀ ਕਰੂੰਗਾ।
ਕੀ ਕੀ ਲੱਗਦਾ, ਕੀ ਕਹਿੰਦੇ ਨੇ ਉਹ? ਕਿਉਂਕਿ ਅਕਸਰ ਕਹਿੰਦੇ ਜਿਹੜੇ ਵਰਕਰ ਆ ਉਹਦੀ ਸੁਣੀ ਨਹੀਂ ਜਾਂਦੀ।
ਮੈਨੂੰ ਕਿਤੇ ਨਾ ਕਿਤੇ ਸੱਚਾਈ ਉਹ ਲੱਗਦੀ ਹੈ। ਦੇਖੋ, ਮੈਨੂੰ ਘੁੰਮ ਘੁਮਾ ਕੇ ਮੈਂ ਕੋਈ ਗੱਲ ਕਰਾਂ, ਕਿਉਂਕਿ ਪਾਰਟੀ ਦੇ ਨਾਲ ਉਹੀ ਖੜਦਾ ਜੋ ਸੱਚਾਈ ਦੱਸੇ। ਮੈਨੂੰ ਵੀ ਲੱਗਦਾ ਵੀ ਸਾਡੇ ਖੰਨੇ ਦੇ ਵਿੱਚ ਬਹੁਤ ਵੱਡੇ ਲੀਡਰ ਨੇ, ਬਹੁਤ ਪੁਰਾਣੇ ਲੀਡਰ ਨੇ, ਸ਼ਾਇਦ ਉਹ ਘਰੇ ਬੈਠੇ ਨੇ, ਘਰੇ ਬੈਠੇ ਨੇ।
ਕਿੱਥੇ ਅੱਜ ਕਿੱਥੇ ਨੇ ਉਹ? ਫਿਰ ਕਾਹਤੇ ਨਹੀਂ ਬੁਲਾਇਆ ਜਾਂਦਾ ਉਹਨਾਂ ਨੂੰ?
ਜੇ ਉਹਨਾਂ ਨੂੰ ਬੁਲਾਇਆ ਜਾਊਗਾ, ਇੱਜ਼ਤ ਮਾਨ ਦਿੱਤਾ ਜਾਊਗਾ। ਹਰ ਕੋਈ ਬੰਦਾ ਇੱਜ਼ਤ ਮਾਨ ਦਾ ਭੁੱਖਾ, ਇੱਥੇ ਸਰਕਾਰ ਤਾਂ ਹੈ ਨਹੀਂ, ਉਹ ਤਾਂ ਆਪਦਾ ਟਾਈਮ ਵੀ ਕੱਢਣਾ ਉਹਨਾਂ ਨੇ, ਪੈਸਾ ਵੀ ਵੇਸਟ ਕਰਨਾ।
ਢੀਂਡਸਾ ਸਾਹਿਬ, ਤੁਸੀਂ ਚਾਹੇ ਬੇਸ਼ੱਕ ਤੁਸੀਂ ਲੇਟ ਆਏ ਇਸ ਪਾਰਟੀ ਦੇ ਵਿੱਚ, ਖੰਨਾ ਸ਼ਹਿਰ ਪੰਜਾਬ ਦੇ ਵਿੱਚ ਨੰਬਰ 1 ਦੇ ਉੱਪਰ ਮੰਨਿਆ ਜਾਂਦਾ ਸੀ ਭਾਰਤੀ ਜਨਤਾ ਪਾਰਟੀ ਨੂੰ ਲੈ ਕੇ, ਪਿੰਡਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਇਹਦੀ ਹੋਂਦ ਸੀ।
ਜੀ। ਬਿਲਕੁਲ ਮੰਨਿਆ ਜਾਂਦਾ ਸੀਗਾ ਜੀ, ਬਿਲਕੁਲ ਸੀਗੇ ਜੀ।
ਅੱਜ ਉਹ ਕਾਰਿਆਕਰਤਾ ਕਿੱਥੇ ਨੇ?
ਕਾਰਜਕਰਤਾ ਇਹ ਹੁਣ ਅਸੀਂ ਪਾਰਟੀ ਨੂੰ ਵੀ ਸਵਾਲ ਕੀਤਾ ਜੀ, ਇੱਕ ਨਹੀਂ ਘੱਟੋ ਘੱਟ ਮੈਨੂੰ 100 ਫੋਨ ਆ ਗਏ। ਮੈਂ ਫੇਸਬੁੱਕ ਤੇ ਇੱਕ ਛੋਟੀ ਜਿਹੀ ਵੀਡੀਓ ਪਾਈ ਸੀ ਕਿਉਂਕਿ ਮੈਨੂੰ ਵਾਰ-ਵਾਰ ਫੋਨ ਆ ਰਹੇ।
ਹੂੰ ਹੂੰ ਹੂੰ
ਉਹ ਕਾਰਜਕਰਤਾ ਬੜਾ ਨਿਰਾਸ਼ ਆ, ਪਰ ਐਡੀ ਵੀ ਕੋਈ ਗੱਲ ਨਹੀਂ ਵੀ ਖੰਨੇ ਦੇ ਉਹ ਟੁੱਟ ਗਏ, ਉਹ ਤਾਂ ਪਾਰਟੀ ਦੇ ਨਾਲ ਅੱਜ ਵੀ ਖੜੇ ਨੇ, ਕੱਲ੍ਹ ਵੀ ਖੜੇ ਨੇ, ਪਰ ਮੌਕਾ ਉਹਨਾਂ ਨੂੰ ਹੱਲਾਸ਼ੇਰੀ ਦੇਣ ਦਾ। ਜੇ ਉਹਨਾਂ ਨੂੰ ਹੱਲਾਸ਼ੇਰੀ ਨਾ ਦਿੱਤੀ ਗਈ ਫਿਰ ਸਾਤੋਂ ਚੋਣਾਂ ਬਹੁਤ ਦੂਰ ਹੋਣਗੀਆਂ ਜੀ, ਫਿਰ ਅਸੀਂ ਪੰਜਾਬ ਦਾ ਸਵਾਰ ਵੀ ਕੁਛ ਨਹੀਂ ਸਕਦੇ, ਕਿਉਂਕਿ ਲੜਾਈ ਲੜੇ ਬਿਨਾਂ ਜਿੱਤ ਨਹੀਂ ਹਾਸਲ ਹੋਣੀ, ਜਿੱਤੇ ਬਿਨਾਂ ਅਸੀਂ ਕਿਸੇ ਦਾ ਕੰਮ ਨਹੀਂ ਕਰ ਸਕਦੇ। ਉਹ ਇਹ ਬੜੀ ਨਿਰਾਸ਼ਾ ਵਾਲੀ ਗੱਲ।
ਅੱਛਾ, ਇੱਕ ਨਾ ਢੀਂਡਸਾ ਸਾਹਿਬ, ਇੱਕ ਹੋਰ ਬਹੁਤ ਹੈ, ਕਾਰਿਆਕਰਤਾ ਕੁਛ ਤਾਂ ਘਰਾਂ ਦੇ ਵਿੱਚ ਬੈਠੇ ਨੇ, ਹੈਨਾ, ਕੁਛ ਘਰਾਂ 'ਚ ਬੈਠੇ ਆ, ਕੁਛ ਜੇ ਕੋਈ ਕਾਰਿਆਕਰਤਾ ਬੋਲਦਾ ਹੈ, ਹੁਣ ਮੈਨੂੰ ਤਾਂ ਇਹ ਹੈ ਕਿਉਂਕਿ ਮੈਂ ਤਾਂ ਐਜ ਏ ਪੱਤਰਕਾਰ ਤੁਹਾਨੂੰ ਪੁੱਛਣਾ ਹੀ ਪੁੱਛਣਾ, ਮੈਨੂੰ ਐ ਲੱਗਦਾ ਕਿਤੇ ਕੱਲ੍ਹ ਨੂੰ ਤੁਹਾਡੇ ਉੱਪਰ ਕੋਈ ਐਕਸ਼ਨ ਆ ਜਾਵੇ, ਕਿਉਂਕਿ ਤੁਸੀਂ ਵੀ ਕੜਵੇ ਜਵਾਬ ਦੇ ਰਹੇ ਹੋ, ਤੁਸੀਂ ਵੀ ਆਪਣੀ ਪਾਰਟੀ ਦੇ ਜਿਹੜਾ ਹੈ ਲੋਕਲ ਲੈਵਲ ਉੱਪਰ ਖਿਲਾਫ ਬੋਲ ਰਹੇ ਹੋ।
ਜੀ। ਜੀ ਜੀ। ਦੇਖੋ, ਗੱਲ ਇਹ ਹੈ ਜੀ ਵੀ ਐਕਸ਼ਨ ਲੈਣਾ ਪਾਰਟੀ ਨੂੰ, ਜੇ ਉਹਨਾਂ ਨੂੰ ਲੱਗਦਾ ਹੋਊਗਾ ਵੀ ਮੈਂ ਕਿਤੇ ਗਲਤ ਬੋਲਿਆ, ਪਾਰਟੀ ਸਾਡੀ ਮਾਂ ਪਾਰਟੀ ਹੈ ਜੀ, ਅਸੀਂ ਮਾਂ ਦਾ ਹੀ ਦਰਜਾ ਦਿੰਦੇ ਹੁੰਦੇ ਹਾਂ। ਅਸੀਂ ਪਾਰਟੀ ਦੀ ਅਗਰ ਮੈਂ ਗਲਤ ਰਿਪੋਰਟਿੰਗ ਕਰਾਂ ਵੀ ਇੱਥੇ ਇੱਕ ਬੰਦਾ ਖੜਾ ਨਹੀਂ ਕਰਿਆ, ਮੈਂ ਉਹਦੀ ਸ਼ਾਬਾਸ਼ੀ ਦੇਵਾਂ, ਮੈਨੂੰ ਲੱਗਦਾ ਵੀ ਮੈਂ ਆਪਣੀ ਪਾਰਟੀ ਨਾਲ ਗੱਦਾਰੀ ਉਦੋਂ ਕਰੂੰਗਾ। ਅਸੀਂ ਪਾਰਟੀ ਦੇ ਨਾਲ ਖੜੇ ਹਾਂ, ਦਿਨ ਰਾਤ ਖੜੇ ਹਾਂ। ਛੋਟਾ ਜਿਹਾ ਸਵਾਲ ਮੈਂ ਤੁਹਾਨੂੰ ਕਰਦਾ, ਇੱਕ ਸਾਡੇ BJP ਦੀ ਕਾਰਜਕਰਤਾ ਸੀ ਨੀਤੂ ਸਿੰਘ, ਜਿਹਨੂੰ ਮੈਂ ਜੁਆਇਨ ਕਰਵਾਇਆ ਸੀ, ਬੜਾ ਉਹਦਾ ਵਿਵਾਦ ਚੱਲਿਆ ਸੀ।
ਬਿਲਕੁਲ ਬਿਲਕੁਲ।
ਪਰ ਅੱਜ ਤੁਸੀਂ ਇੱਕ ਗੱਲ ਦੇਖੋ, ਪਾਇਲ ਦੇ ਵਿੱਚ ਵੀ ਸਾਡੀ ਪਾਰਟੀ ਤੋਂ ਕੋਈ ਉਮੀਦਵਾਰ ਖੜਾ ਨਹੀਂ ਕਰ ਹੋਇਆ, ਪਰ ਉਹਨੇ ਆਜ਼ਾਦ 9 ਉਮੀਦਵਾਰ ਖੜੇ ਕਰੇ।
9 ਆਜ਼ਾਦ ਉਮੀਦਵਾਰ ਨੀਤੂ ਸਿੰਘ ਨੇ, ਜਿਹੜੀ ਭਾਜਪਾ ਦੀ ਕਾਰਿਆਕਰਤਾ ਸੀ।
ਉਮੀਦਵਾਰ ਨੀਤੂ ਸਿੰਘ ਨੇ ਖੜੇ ਕਰੇ, ਭਾਜਪਾ ਦੀ ਕਾਰਜਕਰਤਾ ਸੀ, ਪਾਰਟੀ ਚੋਂ ਉਹਨੂੰ ਬਾਹਰ ਕੱਢਤਾ, ਪਾਰਟੀ ਚੋਂ ਉਹਨੂੰ ਬਾਹਰ ਕੱਢ ਦਿੱਤਾ ਗਿਆ,
ਨਹੀਂ, ਉਹ ਪਾਰਟੀ ਚੋਂ ਕੱਢ ਦਿੱਤਾ ਗਿਆ ਸੀ ਪਾਰਟੀ, ਮਤਲਬ ਉਹਨੇ 9 ਕਾਰਿਆਕਰਤਾ ਆਜ਼ਾਦ ਤੌਰ ਤੇ ਖੜੇ ਕਰਤੇ।
ਆਪਦੇ ਖੜੇ ਕਰਤੇ। ਤੁਸੀਂ ਦੇਖੋ ਆਪਾਂ ਖੜੇ ਕਿੱਥੇ ਆ।
ਦੋਸਤੋ, ਬਹੁਤ ਬੜੀ ਗੱਲ ਹੈ, ਨੀਤੂ ਸਿੰਘ ਦੇ ਉੱਪਰ ਸਵਾਲ ਖੜੇ ਹੋਏ ਸੀ।
ਔਰ ਪ੍ਰੈਸ ਕਾਨਫਰੰਸਾਂ ਵੀ ਹੋਈਆਂ ਸੀਗੀਆਂ, ਲੇਕਿਨ ਢੀਂਡਸਾ ਜੀ ਨੇ ਇੱਕ ਨਵੀਂ ਗੱਲ ਕਰਤੀ ਕਿ ਭਾਜਪਾ ਤੋਂ ਕੱਢਿਆ ਹੋਇਆ ਉਹ ਨੇਤਾ 9 ਉਮੀਦਵਾਰ ਆਜ਼ਾਦ ਖੜੇ ਕਰ ਰਿਹਾ ਹੈ ਤੇ ਅਸੀਂ ਲੋਕ ਕਿੱਥੇ ਖੜੇ ਹਾਂ? ਕਿੱਥੇ ਖੜੀ ਹੈ ਭਾਜਪਾ? ਬੜੇ ਬੜੇ ਦਾਅਵੇ ਕਰਨ ਵਾਲੀ ਪੰਜਾਬ ਦੇ ਵਿੱਚ ਕਿ ਪੰਜਾਬ ਦੇ ਵਿੱਚ ਸਰਕਾਰ ਅਗਲੀ ਜਿਹੜੀ ਹੈ ਉਹ ਭਾਜਪਾ ਦੀ ਬਣੂਗੀ। ਢੀਂਡਸਾ ਸਾਹਿਬ, ਕੀ ਲੱਗਦਾ ਕਿਆ ਕਾਰਨ ਜਿਹੜੇ ਹੈ ਵੀ ਇਹ ਕਾਰਨ ਐਸੇ ਬਣੇ ਹੋਏ ਨੇ ਪੰਜਾਬ ਦੇ ਵਿੱਚ ਹਰ ਇੱਕ ਬੰਦੇ ਨੂੰ ਨਕਾਰਿਆ ਜਾ ਰਿਹਾ ਹਰ ਚੀਜ਼ ਦਾ ਜਿਹੜਾ ਹੈ, ਜਦੋਂ ਕਿ ਸੈਂਟਰ ਦੇ ਵਿੱਚ ਮੋਦੀ ਸਾਹਿਬ ਬਹੁਤ ਵਧੀਆ ਕੰਮ ਕਰ ਰਹੇ ਨੇ, ਉਹਨਾਂ ਦੇ ਕੰਮਾਂ ਨੂੰ ਦੇਖ ਕੇ ਤਾਂ ਉਹਦੇ ਕੰਮ ਹੋ ਸਕਦੇ ਨਾ।
ਮੈਂ ਤੁਹਾਨੂੰ ਦੱਸਦਾ ਜੀ ਵੀ ਅਸੀਂ ਪਿੰਡਾਂ ਤੋਂ ਬਿਲੋਂਗ ਕਰਦੇ ਹਾਂ। ਮੇਰਾ ਜ਼ਿਆਦਾ ਜਿਹੜਾ ਸਹਿਚਾਰ ਆ ਉਹ ਪਿੰਡਾਂ ਦੇ ਵਿੱਚ ਆ। ਪਿੰਡਾਂ ਦੇ ਵਿੱਚ ਲੋਕੀ ਜਿਹੜੇ ਕਿਸਾਨ ਨੇ, ਜੱਟ ਜ਼ਿਮੀਂਦਾਰ ਨੇ, ਜਿਨ੍ਹਾਂ ਨੂੰ ਭਾਜਪਾ ਦੇ ਵਿਰੋਧੀ ਕਿਹਾ ਜਾਂਦਾ ਸੀ, ਪਰ ਉਹ ਕਿਤੇ ਨਾ ਕਿਤੇ ਗੱਲ ਕਰਦੇ ਨੇ ਵੀ ਯਾਰ ਹਰਿਆਣੇ ਦੇ ਵਿੱਚ 25-2500 ਰੁਪਇਆ ਔਰਤਾਂ ਨੂੰ ਮਿਲ ਰਿਹਾ, ਕਿਸਾਨਾਂ ਨੂੰ ਪੈਸੇ ਮਿਲ ਰਹੇ ਨੇ, MSP ਦੇ ਵਿੱਚ ਵਾਧਾ ਜਿੰਨਾ ਮੋਦੀ ਸਰਕਾਰ 'ਚ ਹੋਇਆ ਨਹੀਂ ਕਦੇ ਹੋਇਆ। ਅੱਜ ਉਹ ਚਾਹ ਰਹੇ ਨੇ ਕਿ ਅਸੀਂ BJP ਵੱਲ ਨੂੰ ਵਧੀਏ, ਪਰ ਉਹਨਾਂ ਦਾ ਹੱਥ ਫੜਨ ਵਾਲਾ ਕੋਈ ਹੈ ਨਹੀਂ। ਜਦ ਤੱਕ ਉਹਨਾਂ ਦਾ ਕੋਈ ਹੱਥ ਫੜਨ ਵਾਲਾ ਨਹੀਂ ਹੋਊਗਾ, ਮੈਨੂੰ ਲੱਗਦਾ ਵੀ ਭਾਜਪਾ ਕਿੱਥੇ ਨਾਕਾਮਯਾਬ ਹੋ ਰਹੀ ਹੈ, ਉਹਨਾਂ ਨੂੰ ਰਿਪੋਰਟਿੰਗ ਗਲਤ ਹੋ ਰਹੀ ਹੈ। ਇੱਕ ਕਾਗਜ਼ਾਂ ਦੇ ਵਿੱਚ ਆਪਾਂ ਅਹੁਦੇ ਦੇ ਕੇ ਉਹਨੂੰ ਖਤਮ ਕਰਤਾ। ਇਹ ਜਾਂ ਕੋਈ ਵੀ ਆਪਾਂ ਧਾਰਮਿਕ ਪ੍ਰੋਗਰਾਮ ਕਰਦੇ ਹਾਂ, ਇੱਕ ਹਾਲ ਦੇ ਵਿੱਚ ਏਸੀ ਲਾ ਕੇ ਆਪਾਂ ਪਕੌੜੇ ਖਾ ਕੇ ਆ ਗਏ, ਇਦਾਂ ਕੰਮ ਨਹੀਂ ਹੋਣੇ। ਸਾਨੂੰ ਪਿੰਡ ਪਿੰਡ ਘਰ ਘਰ ਜਾਣਾ ਪੈਣਾ।
ਮਤਲਬ ਤੁਸੀਂ ਮੰਨਦੇ ਹੋ ਕਿ ਡੋਰ ਟੂ ਡੋਰ ਜਿਹੜਾ ਹੈ ਭਾਜਪਾ ਦਾ ਕਾਰਿਆਕਰਤਾ ਨਹੀਂ ਜਾ ਰਿਹਾ, ਬਿਨਾਂ ਮਤਲਬ ਤੋਂ ਲਿਸਟਾਂ ਬਣੀਆਂ ਹੋਈਆਂ, ਜਿਹੜੀਆਂ ਲਿਸਟਾਂ ਪੇਸ਼ ਹੁੰਦੀਆਂ ਨੇ,
ਸਾਡੇ ਜ਼ਿਲ੍ਹੇ 'ਚ ਨਹੀਂ ਜਿਹੜੀਆਂ ਲਿਸਟਾਂ ਪੇਸ਼ ਨੇ ਜੀ, ਉਹਨਾਂ ਦੇ ਵਿੱਚ ਮੈਨੂੰ ਲੱਗਦਾ 80% ਫੇਕ ਨੇ। 80% ਫੇਕ ਹੋਣਗੀਆਂ ਜੀ, ਜਦੋਂ ਕੋਈ ਕੰਮ ਹੀ ਨਹੀਂ ਕਰ ਰਿਹਾ। ਜੇ ਉਹ ਲਿਸਟਾਂ ਦੇ ਵਿੱਚ ਦਮ ਹੁੰਦਾ ਜੀ, ਸਾਡੇ ਕਿੰਨੇ ਮੰਡਲ ਪੈਂਦੇ ਨੇ ਜੀ? ਈਸੜੂ ਮੰਡਲ ਪੈਂਦਾ, ਉਹਦਾ ਵੀ ਪ੍ਰਧਾਨ ਲੱਗਿਆ ਹੋਇਆ, ਜਰਗ ਮੰਡਲ ਪੈਂਦਾ, ਉਹਦਾ ਵੀ ਪ੍ਰਧਾਨ ਲੱਗਿਆ ਹੋਇਆ, ਲਲਹੇੜੀ ਮੰਡਲ ਦਾ ਉਹਦਾ ਪ੍ਰਧਾਨ ਲੱਗਿਆ, ਬੀਜੇ ਦਾ ਪ੍ਰਧਾਨ ਲੱਗਿਆ ਹੋਇਆ। ਸਾਡੇ ਅਹੁਦੇਦਾਰ ਤਾਂ 40 ਬੈਠੇ ਨੇ, 7 ਤੋਂ 14 ਕਾਗਜ਼ ਫਿਰ ਅਸੀਂ ਖੜੇ ਕਿੱਥੇ ਆ?
14 ਬੰਦੇ ਨਹੀਂ ਭਰ ਹੋਏ। ਉਹ ਜਿਹੜੇ ਲੀਡਰ ਨੇ, ਜਿਹੜੇ ਲੀਡਰ ਨੇ ਉਹ ਵੀ ਇਲੈਕਸ਼ਨ ਲੜ ਸਕਦੇ ਆ ਵੈਸੇ।
ਤੁਸੀਂ ਮੈਨੂੰ ਇਹ ਦੱਸੋ। ਹਾਂ, ਜੇ ਲੀਡਰ ਨੇ ਜੀ, ਸਾਡੇ ਜ਼ਿਲ੍ਹਾ ਪ੍ਰਧਾਨ ਨੇ ਜੀ, ਪਾਇਲ ਤੋਂ ਆਉਂਦੇ ਨੇ, ਪੇਂਡੂ ਹਲਕੇ ਤੋਂ, ਆਪ ਆਪ ਖੜੇ ਹੋ ਜਾਂਦੇ। ਦੇਖੋ, ਸਾਨੂੰ ਪਹਿਲਾਂ ਲੜਾਈ ਆਪ ਲੜਨੀ ਪੈਣੀ ਹੈ। ਇਹ ਥੋੜੀ ਵੀ ਅਸੀਂ ਕਿਸੇ ਦੇ ਮੋਢੇ ਤੇ ਰੱਖ ਕੇ ਬੰਦੂਕ ਚਲਾਉਣੀ ਹੈ।
ਇਸ ਸਰ ਕਿਵੇਂ ਮਹਿਸੂਸ ਕਰ ਰਹੇ ਜਦੋਂ ਇਹ ਸ਼ਾਮ ਨੂੰ ਇੱਕ ਬਿਗਲ ਵੱਜਿਆ, ਲਿਸਟ ਆਈ, ਕਿਉਂਕਿ ਅਸੀਂ ਵੀ ਵੀਡੀਓ ਪਾਈ ਸੀ ਇਹ, ਕਿਵੇਂ ਤੁਹਾਨੂੰ ਲੱਗਿਆ ਜਦੋਂ ਤੁਹਾਨੂੰ ਲੋਕਾਂ ਦੇ ਕਿੰਨੇ ਕੁ ਫੋਨ ਆਏ ਵੀ
ਮੈਨੂੰ ਸਭ ਤੋਂ ਪਹਿਲਾਂ ਤਾਂ ਤੁਹਾਡੀ ਦਲੇਰੀ ਆ ਵੀ ਤੁਸੀਂ ਇੱਕ ਵੀਡੀਓ ਪਾਈ, ਉੱਥੋਂ ਹੀ ਗੱਲ ਚੱਲੀ, ਉੱਥੋਂ ਹੀ ਲੋਕਾਂ ਦੇ ਫੋਨ ਆਉਂਦੇ ਸ਼ੁਰੂ ਹੋ ਗਏ। ਅਸੀਂ ਇਹ ਕਹਿ ਰਹੇ ਸੀ ਵੀ ਸਾਡੇ ਤਾਂ ਬੰਦੇ ਖੜੇ ਹੋ ਰਹੇ ਨੇ, ਸਾਰੇ ਕਿਤੇ ਖੜੇ ਹੋ ਰਹੇ ਨੇ, ਪਰ ਜਦੋਂ ਤੁਸੀਂ ਇੱਕ ਪ੍ਰੈਸ ਰਿਪੋਰਟਰ ਨੇ ਆਪਦੀ ਰਿਪੋਰਟਿੰਗ ਕਰਤੀ ਸੱਚਾਈ ਤੇ,
ਕਿਉਂਕਿ ਸਾਨੂੰ ਵੀ ਦੱਸਿਆ ਗਿਆ ਸੀ ਕਿ 10 ਫਾਰਮ ਜਿਹੜੇ ਆ ਅਸੀਂ ਭਰੇ ਹੋਏ ਨੇ,
ਉਹ ਭਰੇ ਹੀ ਕਿਸੇ ਨੇ ਨਹੀਂ ਜੀ। ਉੱਥੇ ਫਿਰ ਅਸੀਂ ਕੀ ਕਰੀਏ? ਸੱਚਾਈ ਤਾਂ ਦੱਸਣੀ ਪੈਣੀ ਹੈ ਨਾ ਜੀ। ਜੀ।
ਕੀ ਲੱਗਦਾ ਹੁਣ?
ਲੱਗਦਾ ਤਾਂ ਇਹ ਹੈ ਜੀ ਵੀ ਪਾਰਟੀ ਨੂੰ ਹੁਣ ਪਾਰਟੀ ਪ੍ਰਧਾਨ ਤੱਕ ਗੱਲ ਗਈ ਹੈ, ਤੁਹਾਡੇ ਮਾਧਿਅਮ ਰਾਹੀਂ ਵੀ ਗਈ ਹੈ, ਅਸੀਂ ਵੀ ਗਏ ਹਾਂ। ਮੈਨੂੰ ਲੱਗਦਾ ਅੱਜ ਖੰਨੇ ਦਾ ਇੱਕ ਇੱਕ ਕਾਰਜਕਰਤਾ ਇਸ ਗੱਲ ਤੇ ਨਾਰਾਜ਼ ਆ ਜੀ। ਤੁਹਾਨੂੰ ਵੀ ਫੋਨ ਆਏ ਹੋਣਗੇ, ਮੈਨੂੰ ਤਾਂ 200 ਤੋਂ ਵੱਧ ਫੋਨ ਆ ਚੁੱਕੇ ਆ ਜੀ ਸਵੇਰ ਦਾ। ਤੇ ਮੈਨੂੰ ਲੱਗਦਾ ਪਾਰਟੀ ਕੋਈ ਨਾ ਕੋਈ ਇਹਦੇ ਤੇ ਐਕਸ਼ਨ ਜ਼ਰੂਰ ਲਊਗੀ।
ਢੀਂਡਸਾ ਸਾਹਿਬ, ਗੱਲ ਇੱਕ ਹੋਰ ਹੈ, ਕਿਤੇ ਐਂ ਤਾਂ ਨਹੀਂ ਲੱਗਦਾ ਵੀ ਜਿੱਥੇ ਇੱਕ ਪਾਸੇ ਚਲੋ ਜ਼ਿਲ੍ਹੇ ਦੇ ਜਿਹੜੇ ਨੇ ਅਹੁਦੇਦਾਰ ਨੇ ਉਹ ਮਾੜੇ ਹੋ ਸਕਦੇ ਨੇ। ਮੈਂ ਇੱਕ ਹੋਰ ਚੀਜ਼ ਨੋਟ ਕਰ ਰਿਹਾ ਕਿ ਜੇ ਕੋਈ ਬੜਾ ਲੀਡਰ ਉਰੇ ਆਉਂਦਾ ਹੈ, ਉਹ ਵੀ ਏਸੀਆਂ 'ਚੋਂ ਬਹਿ ਕੇ ਮੁੜ ਜਾਂਦਾ ਹੈ। ਜਦੋਂ ਕਿ ਕਾਂਗਰਸ ਦੀ ਗੱਲ ਕਰੀਏ ਤਾਂ ਕਾਂਗਰਸ ਦੇ ਜਿੰਨੇ ਵੀ ਲੀਡਰ ਹੁੰਦੇ ਆ, ਉਹ ਆਪਣੇ ਕਾਰਿਆਕਰਤਾ ਨੂੰ ਇਕੱਠਾ ਕਰ ਲੈਂਦੇ ਨੇ, ਕਿਉਂਕਿ ਐਜ ਏ ਪੱਤਰਕਾਰ ਸਾਨੂੰ ਕਾਂਗਰਸ ਦੇ ਜਦੋਂ ਅਸੀਂ ਉੱਥੇ ਜਾਂਦੇ ਹਾਂ ਤਾਂ ਸਾਨੂੰ 200-400 ਬੰਦਾ ਉਹਨਾਂ ਦੀ ਬੈਠਕ 'ਚ ਦਿਖਦਾ ਹੈ। ਇੱਕ ਨਹੀਂ ਆਮ ਆਦਮੀ ਪਾਰਟੀ ਹੈ, ਇੱਕ ਨਹੀਂ ਸ਼੍ਰੋਮਣੀ ਅਕਾਲੀ ਦਲ ਹੈ। ਯਾਦਵਿੰਦਰ ਜਾਦੂ ਦੀ ਅਗਵਾਈ ਦੇ ਵਿੱਚ ਜਦੋਂ ਵੀ ਕੋਈ ਮੀਟਿੰਗ ਹੁੰਦੀ ਹੈ ਤਾਂ ਭਰਵੀਂ ਮੀਟਿੰਗ ਹੁੰਦੀ ਹੈ। ਲੇਕਿਨ ਭਾਜਪਾ ਦਾ ਕੋਈ ਬੜਾ ਕਾਰਿਆਕਰਤਾ ਆਉਂਦਾ ਹੈ, ਕੀ ਉਹ ਮਿਲਦਾ ਹੈ ਕਾਰਿਆਕਰਤਾ ਨੂੰ ਜਾਂ ਕਿਵੇਂ, ਕੀ ਮੰਨਦੇ ਹੋ ਜੀ? ਜਿਹੜਾ ਸਭ ਤੋਂ ਬੜਾ ਆਪਾਂ ਕਹਿੰਦੇ ਇਫੈਕਟ ਪੈਂਦਾ
ਨਹੀਂ, ਇਹ ਵੱਡੀ ਗੱਲ ਹੈ ਜੀ। ਦੇਖੋ, ਜਿਹੜੇ ਲੀਡਰ ਹੁੰਦੇ ਨੇ, ਮੈਂ ਲੀਡਰ ਹਾਂ, ਮੈਂ ਪੰਜਾਬ ਦੇ ਵਿੱਚ ਕਿਤੇ ਵੀ ਜਾ ਕੇ ਮੁਲਾਕਾਤ ਕਰ ਸਕਦਾ ਕਿਸੇ ਵੀ ਲੀਡਰ ਨਾਲ, ਪਰ ਜਦੋਂ ਉਹ ਸਾਡੇ ਸ਼ਹਿਰ ਚ ਆਉਂਦਾ, ਉੱਥੇ ਸ਼ਹਿਰ ਪੂਰਾ ਜਿਹੜਾ ਬਾਹਰੋਂ ਵੱਡਾ ਲੀਡਰ ਆਇਆ ਹੁੰਦਾ, ਸਟੇਟ ਲੈਵਲ ਦਾ, ਕੰਟਰੀ ਲੈਵਲ ਦਾ ਲੀਡਰ ਆਇਆ ਹੁੰਦਾ, ਤਾਂ ਕਾਰਜਕਰਤਾ ਦਾ ਇੱਕ ਮਨੋਬਲ ਹੁੰਦਾ ਕਿ ਮੈਂ ਇਹਨੂੰ ਮਿਲਾਂ, ਕੋਈ ਦੁੱਖ ਪਰੇਸ਼ਾਨੀ ਦੱਸਾਂ। ਉਹਦਾ ਉੱਥੋਂ ਬੜਾ ਉਮੀਦ ਬੰਨ੍ਹਦੀ ਹੈ ਵੀ ਸਾਡੇ ਖੰਨੇ ਦਾ ਕੋਈ ਵਿਕਾਸ ਹੋ ਸਕਦਾ, ਸਾਡੇ ਪੰਜਾਬ ਦਾ ਕੋਈ ਵਿਕਾਸ ਹੋ ਸਕਦਾ। ਇਹ ਸੱਚਾਈ ਹੈ। ਜਦੋਂ ਕਿਸੇ ਨੂੰ ਮੈਸੇਜ ਹੀ ਨਹੀਂ ਲੱਗਣਾ ਜੀ, ਏਡੇ ਏਡੇ ਗਰੁੱਪ ਬਣੇ ਹੋਏ ਨੇ, ਸਾਰਾ ਖੰਨਾ ਉਹ ਗਰੁੱਪਾਂ ਦੇ ਵਿੱਚ ਆ, ਉਹ 'ਚ ਦੱਸਿਆ ਜਾਣਾ ਚਾਹੀਦਾ ਵੀ ਆਹ ਲੀਡਰ ਆ ਰਿਹਾ ਫਲਾਣਾ, ਵੀ ਤਾਂ ਉੱਥੇ ਸਾਰੇ ਹੁੰਮ ਹੁਮਾ ਕੇ ਪਹੁੰਚਣਗੇ। ਜੇ ਆਪਾਂ ਕਿਸੇ ਨੂੰ ਇਕੱਠਾ ਹੀ ਨਹੀਂ ਕਰਨਾ।
ਬਿਲਕੁਲ, ਵੱਧਦਾ ਹੀ ਹੈ ਸਗੋਂ ਇਸ ਚੀਜ਼ ਦੇ ਵਿੱਚ ਤਾਂ ਜਿਹੜੀ।
ਵੱਧਦਾ ਹੀ ਆ। ਮੈਂ ਤਾਂ ਕਹਿਣਾ ਵੀ ਜਿਹੜੇ ਵੀ ਰੋਸੇ ਨੇ ਲੀਡਰਸ਼ਿਪ ਦੇ, ਮੈਂ ਸੁਣਦੇ ਆਪਾਂ ਵੀ ਕਾਂਗਰਸ ਦੇ ਵਿੱਚ ਕਿੱਡਾ ਵੱਡਾ ਕਲੇਸ਼ ਚੱਲ ਰਿਹਾ, ਹੋ ਸਕਦਾ ਝਾੜੂ ਦੇ ਵਿੱਚ ਵੀ ਚੱਲ ਰਿਹਾ, ਅਕਾਲੀ ਦਲ 'ਚ ਵੀ ਬਹੁਤ ਵੱਡਾ।
ਫਿਰ ਵੀ ਮੈਂ ਦੇਖਿਆ ਕਿ ਇੱਕ ਜਗ੍ਹਾ ਤੇ ਇੱਕ ਮੰਚ ਤੇ ਇਕੱਠੇ
ਉਹ ਜਦੋਂ ਕੋਈ ਲੀਡਰ ਆਉਂਦਾ ਮੰਚ ਤੇ ਇਕੱਠੇ ਹੁੰਦੇ, ਸਾਡੇ ਉਹ ਨਹੀਂ ਇਕੱਠੇ ਹੁੰਦੇ। ਇਹ ਸਾਡੇ ਲਈ ਬੜੀ, ਸਾਡੇ ਖੰਨੇ ਲਈ ਤਾਂ ਬੜੀ ਸ਼ਰਮਿੰਦਗੀ ਦੀ ਗੱਲ ਹੈ ਕਿ ਆਪਸੀ ਮਤਭੇਦ ਨੂੰ ਦੂਰ ਕਰਦੇ ਹੋਏ ਆਪਾਂ ਇਕੱਠੇ ਹੋ ਕੇ, ਮੈਂ ਤਾਂ ਫੇਰ ਵੀ ਕਹਿਣਾ ਜਿੰਨੇ ਵੀ ਸਾਡੇ ਚਾਹੇ ਜਿਨ੍ਹਾਂ ਤੋਂ ਗਲਤੀਆਂ ਹੋਈਆਂ ਨੇ ਹੁਣ, ਉਹ ਸਾਰੇ ਹੁਣ ਤਾਂ ਇਹ ਤੋਂ ਸਬਕ ਲੈ ਲੈਣ ਵੀ ਸਾਰਾ ਖੰਨਾ ਨਹੀਂ, ਸਾਡਾ ਤਾਂ ਜ਼ਿਲ੍ਹਾ ਹੀ ਸਾਡੇ ਪਿੱਛੇ ਪੈ ਗਿਆ।
ਢੀਂਡਸਾ ਸਾਹਿਬ, ਤੁਸੀਂ ਤਾਂ ਚਲੋ ਪਾਰਟੀ ਦੇ ਨੁਮਾਇੰਦੇ ਹੋ, ਤੁਹਾਨੂੰ ਪਤਾ ਹੋਊਗਾ ਕਿ ਖੰਨਾ ਸ਼ਹਿਰ ਇੱਕ ਐਸਾ ਹੈ ਜਿੱਥੇ ਪੰਜਾਬ ਦੀ ਟੀਮ ਦੇ ਵਿੱਚ ਕਈ ਕਾਰਿਆਕਰਤਾ ਬੈਠੇ ਨੇ, ਹਨਾ? ਇੱਕ ਨਹੀਂ, ਦੋ ਨਹੀਂ, ਚਾਰ ਨਹੀਂ, ਜਿਵੇਂ ਤੁਸੀਂ ਖੁਦ ਹੀ ਪੰਜਾਬ ਦੀ ਟੀਮ ਦੇ ਵਿੱਚੋਂ, ਕਿਆ ਉਹ ਸਾਰੇ ਇਕੱਠੇ ਨਹੀਂ ਹੋ ਸਕਦੇ?
ਮੈਨੂੰ ਲੱਗਦਾ ਜੀ ਵੀ ਪੂਰੇ ਪੰਜਾਬ 'ਚ ਅਗਰ ਅਸੀਂ ਦੇਖਾਂਗੇ ਤੇ ਇਸ ਸਾਲ ਤਾਂ ਥੋੜਾ ਜਿਹਾ ਕੁਛ ਜਾਖੜ ਸਾਹਿਬ ਆਏ ਸੀ, ਉਦੋਂ ਕੁਛ ਫਰਕ ਪਿਆ। ਇਸ ਤੋਂ ਪਹਿਲਾਂ ਤਾਂ ਇੱਕ ਘਰ ਦੇ ਵਿੱਚ ਤਿੰਨ ਤਿੰਨ ਅਹੁਦੇ ਸੀਗੇ ਜੀ। ਲੇਡੀਜ਼ ਨੂੰ ਅਲੱਗ ਅਹੁਦਾ ਹੈ, ਜੈਂਟਸ ਨੂੰ ਅਲੱਗ ਅਹੁਦਾ ਹੈ। ਕਿ ਸਾਡੀ ਪੰਜਾਬ ਦੀ ਜਿਹੜੀ ਪਾਰਟੀ ਹੈ, ਭਾਜਪਾ ਪਾਰਟੀ ਹੈ, ਉਹ ਤਾਂ ਪਰਿਵਾਰਵਾਦ 'ਚ ਕਿਤੇ ਹੈ ਉਹ ਨਹੀਂ, ਪੂਰੇ ਕੰਟਰੀ ਦੇ ਵਿੱਚ ਕਿਤੇ ਪਰਿਵਾਰਵਾਦ 'ਚ ਹੈ ਨਹੀਂ, ਪਰ ਸਾਡੇ ਪੰਜਾਬ 'ਚ ਕੁਛ ਇਹੋ ਜਿਹੇ ਲੀਡਰ ਹੈਗੇ ਨੇ ਜਿਨ੍ਹਾਂ ਦੇ ਘਰੇ ਜਾ ਕੇ ਚਾਹ ਪੀਂਦੇ ਨੇ, ਪਾਣੀ ਪੀਂਦੇ ਨੇ, ਉਹਨਾਂ ਨੂੰ ਲੀਡਰਸ਼ਿਪ ਇੱਕ ਇੱਕ ਦੋ ਦੋ ਅਹੁਦੇ ਦੇ ਦਿੰਦੇ ਨੇ, ਜਿਸ ਕਰਕੇ ਸਾਡੀ ਪੰਜਾਬ ਦੀ, ਸਾਡੇ ਖੰਨੇ ਦੀ ਬੀਜੇਪੀ ਪਾਰਟੀ ਦਾ ਪੂਰਨ ਵਿਸਤਾਰ ਨਹੀਂ ਹੋ ਸਕਿਆ। ਇਹ ਵੱਡਾ ਕਾਰਨ।
ਬਿਲਕੁਲ ਜੀ, ਢੀਂਡਸਾ ਸਾਹਿਬ ਨੇ ਬਹੁਤ ਬੜੀ ਗੱਲ ਕੀਤੀ ਹੈ ਕਿ ਜਿਹੜੀ ਭਾਜਪਾ ਹੈ, ਅੱਗੇ ਭਾਜਪਾ ਹੁੰਦੀ ਸੀ ਨਿਰੋਲ ਪਾਰਟੀ, ਕਾਰਿਆਕਰਤਾ ਨੂੰ ਅੱਗੇ ਲੈ ਕੇ ਆਉਂਦੀ ਸੀ, ਲੇਕਿਨ ਅੱਜ ਬਾਈ ਏਅਰ ਜਿਹੜੇ ਲੋਕ ਆਉਂਦੇ ਨੇ, ਉਹਨਾਂ ਨੂੰ ਅਹੁਦੇ ਮਿਲਦੇ ਨੇ, ਉਹਨਾਂ ਨੂੰ ਹੀ ਲੀਡਰੀਆਂ ਮਿਲਦੀਆਂ ਨੇ ਤੇ ਉਹੀ ਬਣਦੇ ਨੇ ਐਮਐਲਏ ਤੇ ਐਮਪੀ ਦੇ ਦਾਅਵੇਦਾਰ। ਪਰ ਸਮਾਂ ਬਿਲਕੁਲ ਚੁਣਾਵਾਂ ਦਾ ਨੇੜੇ ਆ ਚੁੱਕਿਆ ਹੈ ਔਰ ਹਾਲਾਤ ਤੁਸੀਂ ਸਾਰੇ ਹੀ ਜਾਣਦੇ ਹੋ। ਔਰ ਮੇਰੇ ਨਾਲ ਅੱਜ ਅਮਰਿੰਦਰ ਢੀਂਡਸਾ ਜੀ ਨੇ ਜਿਹੜੀਆਂ ਖੁੱਲ੍ਹੀਆਂ ਗੱਲਾਂ ਕੀਤੀਆਂ ਨੇ, ਲਾਸਟ ਜਾਂਦੇ ਜਾਂਦੇ ਤੁਸੀਂ ਆਪਣੇ ਹੀ ਪਾਰਟੀ ਦੇ ਕਾਰਜਕਰਤਾ ਨੂੰ ਕੀ ਕਹਿਣਾ ਚਾਹੁੰਦੇ ਹੋ ਤੇ ਲੀਡਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਕਾਰਜਕਰਤਾ ਤੋਂ ਤਾਂ ਮੈਂ ਪਹਿਲਾਂ ਮਾਫੀ ਮੰਗਦਾ ਜੀ ਵੀ ਅਸੀਂ ਸਾਡੇ ਖੰਨੇ ਦੇ ਵਿੱਚ ਜਿਹੜੀਆਂ ਚੋਣਾਂ ਹੋ ਰਹੀਆਂ ਸੀ, ਉਹਨਾਂ ਦੇ ਵਿੱਚ ਸਾਡੇ ਬੰਦੇ ਖੜੇ ਨਹੀਂ ਕਰ ਸਕੇ। ਉਹਨਾਂ ਤੋਂ ਅਸੀਂ ਮਾਫੀ ਮੰਗਦੇ ਹਾਂ ਤੇ ਉਹਨਾਂ ਨੂੰ ਇੱਕ ਵਿਸ਼ਵਾਸ ਵੀ ਦਿਵਾਉਂਦੇ ਹਾਂ ਕਿ ਅੱਗੇ ਤੋਂ ਸਾਡੀ ਪਾਰਟੀ ਵੱਲੋਂ ਇਹੋ ਜਿਹੀ ਕੋਈ ਵੀ ਗਲਤੀ ਨਹੀਂ ਹੋਊਗੀ। ਤੇ ਇਸ ਚੀਜ਼ ਤੋਂ ਜਿਹੜੀ ਲੀਡਰਸ਼ਿਪ ਆ, ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਪੰਜਾਬ ਦੀ ਜਿਹੜੀ ਵੱਡੀ ਲੀਡਰਸ਼ਿਪ ਆ, ਸਾਡੇ ਖੰਨੇ ਬਾਰੇ ਧਿਆਨ ਦੇਵੇ, ਧਿਆਨ ਦੇ ਕੇ ਜੋ ਕਸੂਰਵਾਰ ਨੇ, ਜੋ ਜਿੱਥੇ ਵੀ ਸਾਡੀ ਕਮੀ ਆ, ਅਸੀਂ ਇਹ ਨਹੀਂ ਕਹਿੰਦੇ ਵੀ ਜਿਹੜੇ ਕਸੂਰਵਾਰ ਨੇ ਉਹਨੂੰ ਸਜ਼ਾ ਦਿਓ, ਉਹਨਾਂ ਨੂੰ ਅਹੁਦਿਆਂ ਤੋਂ ਲਾਹ ਦਿਓ, ਅਸੀਂ ਕਹਿੰਦੇ ਆ ਪਰ ਜੋ ਸੱਚਾਈ ਆ ਉਹ ਲੋਕਾਂ ਦੇ ਸਾਹਮਣੇ ਲਿਆਵੋ ਤੇ ਜਿਹੜਾ ਕਾਰਜਕਰਤਾ ਦੀ ਆਵਾਜ਼ ਆ ਉਹਨੂੰ ਪੰਜਾਬ ਦੇ ਵਿੱਚ, ਖੰਨੇ ਦੇ ਵਿੱਚ, ਸਾਡੇ ਸ਼ਹਿਰ ਦੇ ਵਿੱਚ ਬੁਲੰਦ ਕਰੋ ਜੀ। ਬਹੁਤ ਬਹੁਤ ਧੰਨਵਾਦ।
ਨਹੀਂ ਨਹੀਂ ਨਹੀਂ, ਹਜੇ ਜਾਂਦੇ ਜਾਂਦੇ ਇੱਕ ਗੱਲ ਹੋਰ ਦੱਸ ਦਿਓ ਕਿ ਸ਼੍ਰੋਮਣੀ ਅਕਾਲੀ ਦਲ ਨਾਲ ਹੁਣ ਤੁਸੀਂ ਚਾਹੁੰਦੇ ਹੋ ਕਿ ਗੱਠਜੋੜ ਹੋ ਜਾਵੇ?
ਜੀ। ਦੇਖੋ, ਮੈਂ ਨਿੱਜੀ ਤੌਰ ਤੇ ਮੈਂ ਤਾਂ ਚਾਹੁੰਦਾ ਜੀ, ਮੈਂ ਚਾਹੁੰਦਾ ਵੀ ਸ਼੍ਰੋਮਣੀ ਅਕਾਲੀ ਦਲ ਨਾਲ ਗੱਠ ਜੋੜ ਹੋਣਾ ਸਾਡਾ ਜ਼ਰੂਰੀ ਹੈ, ਕਿਉਂਕਿ ਤੁਸੀਂ ਵੀ ਚੱਲਦੇ ਫਿਰਦੇ ਰਹਿੰਦੇ ਹੋ, ਇਹ ਪੰਜਾਬ ਦੇ ਬੱਚੇ ਬੱਚੇ ਦੀ ਆਵਾਜ਼ ਆ। ਮੇਰੇ ਕਹੇ ਤੇ ਨਾ ਤਾਂ ਹੋਣਾ ਹੈ, ਨਾ ਮੇਰੇ ਕਹੇ ਤੇ ਰੁਕਣਾ ਹੈ, ਪਰ ਮੈਂ ਇਹ ਚਾਹੁੰਦਾ ਕਿ ਅਗਰ ਆਪਾਂ ਨੇ ਪੰਜਾਬ ਦੇ ਵਿੱਚ ਸਰਕਾਰ ਬਣਾਉਣੀ ਆ, ਦੇਖੋ ਜੇ ਪੰਜਾਬ ਦੇ ਵਿੱਚ ਸਰਕਾਰ ਬਣਾਉਣੀ ਆ, ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਦਾ, ਸ਼੍ਰੋਮਣੀ ਅਕਾਲੀ ਦਲ ਸਾਡੀ ਬੀਜੇਪੀ ਪਾਰਟੀ ਤੋਂ ਅੱਜ ਵੀ ਉੱਪਰ ਨਹੀਂ ਹੈਗੀ। ਤਰਨ ਤਾਰਨ ਦੇ ਵਿੱਚ ਜਿਹੜੀਆਂ ਚੋਣਾਂ ਹੋਈਆਂ ਨੇ, ਉਹ ਜਿਹੜੀ ਫੀਮੇਲ ਕੈਂਡੀਡੇਟ ਖੜੀ ਕਰੀ ਹੋਈ ਸੀ, ਉਹਨੂੰ ਪਰਸਨਲ ਵੋਟਾਂ ਪਈਆਂ ਨੇ, ਕਿਉਂਕਿ ਉਹਨਾਂ ਦੇ 5-7 ਐਮਸੀ ਸੀ, 27-28 ਸਰਪੰਚ ਸੀ। ਸ਼੍ਰੋਮਣੀ ਅਕਾਲੀ ਦਲ ਨੂੰ ਉੱਥੇ ਵੀ ਇਹ ਵੋਟ ਨਹੀਂ ਪਈ। ਭਾਜਪਾ ਸਾਡੀ ਸ਼੍ਰੋਮਣੀ ਅਕਾਲੀ ਦਲ ਨਾਲੋਂ ਬਹੁਤ ਜ਼ਿਆਦਾ ਤਕੜੀ ਆ। ਅਸੀਂ ਚਾਹੁੰਦੇ ਹਾਂ ਵੀ ਸਮਝੌਤਾ ਹੋਵੇ, ਪਰ ਜਿਹੜੀ ਸਾਡੀ ਬੀਜੇਪੀ ਪਾਰਟੀ ਆ ਉਹ ਵੱਡੀ ਮਾਂ ਦੀ ਭੂਮਿਕਾ ਦੇ ਵਿੱਚ ਉੱਥੇ ਹੋ।
ਬਿਲਕੁਲ, ਢੀਂਡਸਾ ਜੀ ਨੇ ਗੱਲ ਬਹੁਤ ਬੜੀ ਕੀਤੀ ਹੈ ਕਿ ਜੇਕਰ ਪੰਜਾਬ ਦੇ ਵਿੱਚ ਭਾਜਪਾ ਹੋਂਦ ਦੇ ਵਿੱਚ ਆਉਣਾ ਚਾਹੁੰਦੀ ਹੈ, ਪੰਜਾਬ ਦੇ ਉੱਪਰ ਕਬਜ਼ਾ ਕਰਨਾ ਚਾਹੁੰਦੀ ਹੈ, ਕਿਉਂਕਿ ਕਿਸਾਨਾਂ ਦੇ ਦਿਲ ਦੇ ਵਿੱਚ ਹੈ ਵੀ ਜੇ ਯੂਪੀ ਹਰਿਆਣੇ ਦੇ ਵਿੱਚ ਕੰਮ ਹੋ ਸਕਦੇ ਨੇ ਤਾਂ ਪੰਜਾਬ ਦੇ ਵਿੱਚ ਕਿਉਂ ਨਹੀਂ? ਲੋਕੀ ਅੰਦਰ ਖਾਤੇ ਭਾਜਪਾ ਨੂੰ ਲਿਆਉਣਾ ਚਾਹੁੰਦੇ ਨੇ, ਲੇਕਿਨ ਢੀਂਡਸਾ ਜੀ ਦੇ ਮੁਤਾਬਕ ਕਿ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਨੂੰ ਇੱਕ ਮੰਚ ਤੇ ਇਕੱਠੇ ਹੋਣਾ ਹੀ ਪੈਣਾ ਹੈ, ਦੋਨਾਂ ਦੀ ਹੋਂਦ ਤਾਂ ਹੀ ਬਚਦੀ ਹੈ। ਸੋ ਮੇਰੇ ਨਾਲ ਸੀ ਢੀਂਡਸਾ ਜੀ, ਜਿਨ੍ਹਾਂ ਨਾਲ ਆਪਾਂ ਅੱਜ ਗੱਲਾਂ ਸਾਂਝੀਆਂ ਕੀਤੀਆਂ। ਅਗਲੀ ਵਾਰ ਕਿਸੇ ਨਵੇਂ ਲੀਡਰ ਨਾਲ ਫੇਰ ਤੁਹਾਡੇ ਰੂਬਰੂ ਹੋਵਾਂਗੇ। ਹੁਣ ਸਾਨੂੰ ਦਿਓ ਇਜਾਜ਼ਤ। ਨਮਸਕਾਰ, ਜੈ ਹਿੰਦ।